Nakodar ਸਵਰ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਨਵੇਂ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਜੋ ਕਿੱਸਾ ਸਾਂਝਾ ਕਰ ਰਹੇ ਹਾਂ, ਉਹ ਵੀਰ ਨੇ ਸਾਡੇ ਨਾਲ ਇੰਸਟਾਗ੍ਰਾਮ ਤੇ ਸ਼ੇਅਰ ਕੀਤਾ ਹੈ। ਉਸ ਵੀਰ ਦਾ ਨਾਂ ਰਹਿਮਤ ਹੈ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ। ਵੀਰ ਨੇ ਬਹੁਤ ਰਿਕੁਐਸਟ ਕੀਤੀ ਕਿ ਇਹ ਜੋ ਕਿੱਸਾ ਹੈ, ਤੁਸੀਂ ਆਪਣੇ ਚੈਨਲ ਦੇ ਰਾਹੀਂ ਸਭ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਮੇਰਾ ਵੀ ਮੇਰੇ ਗੁਰੂ ਪ੍ਰਤੀ, ਮੁਰਸ਼ਦ ਪ੍ਰਤੀ ਵਿਸ਼ਵਾਸ ਬਣਿਆ ਰਹੇ, ਜਾਂ ਕਹਿ ਲਓ ਮੇਰਾ ਮਨ ਸਕੂਨ ਨਾਲ ਭਰ ਜਾਵੇਗਾ। ਉਸ ਵੀਰ ਨੇ ਦੱਸਿਆ ਕਿ ਮੈਂ ਬਾਕਰਪੁਰ ਦਰਬਾਰ ਜਾਣਾ ਰਹਿਣਾ, ਦਰਬਾਰ ਇੱਥੇ ਨੇੜੇ ਹੀ ਹੈ ਸਾਡੇ, ਤਾਂ ਉੱਥੇ ਜਾ ਕੇ ਤਾਂ ਸਲਾਮ ਕਰਦੇ ਹਾਂ, ਦਰਬਾਰ ਤੋਂ ਬੜਾ ਕੁਝ ਮਿਲਿਆ। ਸਲਾਮ ਕਰਦੇ ਹਾਂ, ਮਨ ਨੂੰ ਸ਼ਾਂਤੀ ਮਿਲਦੀ ਹੈ। ਉਹ ਵੀਰ ਕਹਿੰਦਾ, ਜਦੋਂ ਵੀ ਬਾਕਰਪੁਰ ਦਰਬਾਰ ਤੇ ਜਾਂਦੇ ਹਾਂ ਤਾਂ ਮੁਰਸ਼ਿਦਾਂ ਦੀ ਉੱਥੋਂ ਜੋ ਸੇਵਾਦਾਰ ਨੇ ਸੁਰਿੰਦਰ ਸਾਈਂ ਜੀ ਦੀ, ਉਹਨਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਉਹਨਾਂ ਦੇ ਪਿਛਲੇ ਜਨਮ ਜਾਂ ਕਹਿ ਲਓ ਜੋ ਉਹਨਾਂ ਦੀਆਂ ਯਾਦਾਂ ਨੇ, ਉਹ ਸਾਨੂੰ ਸੁਣਨ ਨੂੰ ਮਿਲਦੀਆਂ। ਉਹਨਾਂ ਦੇ ਕਿੱਸੇ ਸੁਣਨ ਨੂੰ ਮਿਲਦੇ ਨੇ। ਤਾਂ ਦੇਖਦੇ ਹਾਂ ਦਰਬਾਰ ਤੇ ਬੜੀ ਰੌਣਕ ਹੁੰਦੀ ਹੈ, ਬੜੇ ਮੁਰੀਦ ਆਉਂਦੇ ਨੇ। ਵੀਰ ਕਹਿੰਦਾ, ਉਹਨਾਂ ਵਿੱਚੋਂ ਮੈਂ ਇੱਕ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਵੀਰ ਕਹਿੰਦਾ, ਮੈਂ ਸੁਰਿੰਦਰ ਸਾਈਂ ਜੀ ਦੇ, ਉਹਨਾਂ ਦੇ ਜੋ ਮਾਤਾ ਜੀ ਸੀ, ਜਦੋਂ ਸਾਈਂ ਜੀ 7 ਸਾਲ ਦੇ ਸੀ, ਸੁਰਿੰਦਰ ਸਾਈਂ ਜੀ, ਉਹਨਾਂ ਨੇ ਪਹਿਲੀ ਖੈਰ ਆਪਣੀ ਮਾਂ ਕੋਲੋਂ ਪਵਾਈ ਸੀ, ਆਪਣੀ ਝੋਲੀ ਦੇ ਵਿੱਚ ਗੁੜ ਪਤਾਸੇ ਪਵਾਏ ਸੀ। ਤਾਂ ਉਸ ਤੋਂ ਬਾਅਦ ਰਹਿਮਤ ਸ਼ੁਰੂ ਹੋਈਆਂ ਨੇ, ਉਸ ਤੋਂ ਬਾਅਦ ਇਹ ਸਭ ਕੁਝ ਚੱਲਿਆ। ਤੇ ਅਸੀਂ ਪਹਿਲਾਂ ਸੋਚਿਆ ਕਿ ਪਹਿਲੀ ਇਹ ਗੱਲ ਕਲੀਅਰ ਕਰ ਲਈਏ ਕਿ ਇਹ ਗੱਲ ਪੂਰੀ ਸਹੀ ਹੈ ਜਾਂ ਨਹੀਂ, ਕਿਉਂਕਿ ਚੈਨਲ ਤੇ ਵੀਡੀਓ ਬਣਾ ਕੇ ਪਾਉਣੀ, ਸਭ ਸੱਚ ਹੋਵੇ ਫਿਰ ਹੀ ਫਾਇਦਾ ਹੈ। ਤਾਂ ਅਸੀਂ ਬਹੁਤ ਸਾਰੀਆਂ ਵੀਡੀਓਜ਼ ਚੈੱਕ ਕੀਤੀਆਂ ਕਿ ਕਿਤੇ ਨਾ ਕਿਤੇ ਮਿਲੇ ਕਿ ਉਹ ਦੱਸ ਰਹੇ ਨੇ ਕਿ ਮੇਰੇ ਨਾਲ ਇੱਦਾਂ ਹੋਇਆ। ਇੱਕ ਵੀਡੀਓ ਅਸੀਂ ਦੇਖੀ ਵਿੱਚ ਸੁਰਿੰਦਰ ਸਾਈਂ ਜੀ ਆਪ ਕਹਿ ਰਹੇ ਨੇ ਕਿ ਜਦੋਂ ਮੈਂ 7 ਸਾਲ ਦਾ ਸੀ, ਸਭ ਤੋਂ ਪਹਿਲੀ ਖੈਰ ਮੇਰੀ ਮਾਂ ਨੇ ਪਾਈ ਸੀ, ਮੇਰੀ ਝੋਲੀ ਵਿੱਚ ਪਤਾਸੇ ਪਾਏ ਸੀ। ਤੇ ਨਾਲ ਨਾਲ ਸੁਰਿੰਦਰ ਸ਼ਾਹ ਜੀ ਨੇ ਇਹ ਵੀ ਕਿਹਾ ਸੀ ਕਿ ਪਹਿਲੀ ਖੈਰ ਮਾਂ ਨੇ ਪਾਈ ਸੀ, ਉਸ ਤੋਂ ਬਾਅਦ ਇਹ ਸਭ ਹੋ ਰਿਹਾ, ਉਸ ਤੋਂ ਬਾਅਦ ਹੀ ਸਭ ਕੁਝ ਹੋ ਰਿਹਾ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।